ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਗਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। 2 ਜੂਨ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਦੇ ਪੱਖੋਂ ਮੀਂਹ ਦੇ ਕਿੰਨੇ ਕੁ ਆਸਾਰ ਬਣਦੇ ਨਜ਼ਰ ਆ ਰਹੇ ਨੇ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ। ਅੱਜ ਜੀ ਦੇਖਦੇ ਹਾਂ ਸਾਰੀ ਜਾਣਕਾਰੀਆਂ ਇਸ ਵੀਡੀਓ ਦੇ ਵਿੱਚ। ਸਕਰੀਨ ਤੇ ਜੀ ਸਭ ਤੋਂ ਪਹਿਲਾਂ ਤੁਸੀਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਤੇ ਜੇਕਰ ਗੱਲ ਕਰੀਏ ਜੀ ਪੰਜਾਬ ਦੀ ਤੇ ਨਾਲ ਲੱਗਦੇ ਸੂਬਿਆਂ ਦੇ ਮੌਸਮ ਦੀ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ, ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਤੇ ਅੱਜ ਵੀ ਜਿਹੜਾ ਮੌਸਮ ਹੈ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਗਰਮ ਤੇ ਖੁਸ਼ਕ ਬਣਿਆ ਰਹੇਗਾ। ਟੈਂਪਰੇਚਰ ਹੋਰ ਉਤਾਂਹ ਨੂੰ ਜਾਣਗੇ ਜੀ। ਸੋ ਕੱਲ੍ਹ ਜਿਵੇਂ ਟੈਂਪਰੇਚਰ ਜਿਹੜੇ ਮੈਕਸੀਮਮ ਟੈਂਪਰੇਚਰ ਬਠਿੰਡੇ ਜ਼ਿਲ੍ਹੇ ਦਾ ਸਭ ਤੋਂ ਜ਼ਿਆਦਾ ਰਿਕਾਰਡ ਹੋਇਆ, ਜਿਹੜਾ ਕਿ 49.3 ਡਿਗਰੀ ਸੈਲਸੀਅਸ 'ਤੇ ਦਰਜ ਹੋਇਆ ਜੀ, ਜਿਹੜਾ ਕਿ ਇੱਕ ਰਿਕਾਰਡ ਤੋੜ ਪੱਧਰ ਹੈ। ਸੋ ਰਿਕਾਰਡ ਟੁੱਟਦੇ ਨਜ਼ਰ ਆ ਰਹੇ ਨੇ ਗਰਮੀ ਦੇ ਪੱਖੋਂ ਤੇ ਆਉਣ ਵਾਲੇ ਦਿਨਾਂ ਤੱਕ ਇਹਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ ਕਿ ਉਮੀਦ ਦੇ ਮੁਤਾਬਕ ਅੱਜ ਜਿਹੜੇ ਟੈਂਪਰੇਚਰ ਹੈਗੇ ਨੇ ਜੀ 46 ਤੋਂ ਲੈ ਕੇ 49 ਡਿਗਰੀ ਦੇ ਵਿਚਕਾਰ ਵਿਚਕਾਰ ਫਿਰ ਤੋਂ ਦਰਜ ਹੋ ਸਕਦੇ ਨੇ। ਜ਼ਿਆਦਾਤਰ ਖੇਤਰਾਂ ਦੇ ਵਿੱਚ 46 ਡਿਗਰੀ ਦੇ ਵਿਚਕਾਰ ਜਿਹੜੇ ਆ ਦਰਜ ਹੋਣਗੇ। ਕੁਝ ਖੇਤਰ ਐਸੇ ਹੋਣਗੇ ਜਿੱਥੇ ਰਿਕਾਰਡ ਜਿਹੜੇ ਟੁੱਟ ਸਕਦੇ ਆ ਤੇ 47 48 ਤੱਕ ਵੀ ਟੈਂਪਰੇਚਰ ਜਿਹੜੇ ਜਾ ਸਕਦੇ ਆ। ਗਰਮੀ ਤੇ ਤਪਸ਼ ਉਸੇ ਤਰ੍ਹਾਂ ਬਰਕਰਾਰ ਰਹੇਗੀ। ਉੱਥੇ ਹੀ ਜੇਕਰ ਦੂਜੇ ਪਾਸੇ ਗੱਲ ਕਰੀਏ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਦੇ, ਉਹ ਕੀ ਕਹਿੰਦੇ ਨੇ, ਤੁਹਾਡੇ ਨਾਲ ਇਹ ਰਿਪੋਰਟ ਜਿਹੜੀ ਹੈ ਸਾਂਝੀ ਕਰ ਰਹੇ ਹਾਂ। 29 ਤਰੀਕ ਦੀ ਗੱਲ ਕਰੀਏ ਜੀ ਤੇ ਅੱਜ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਜਿਹੜਾ ਦੌਰ ਹੈ ਗਰਮੀ ਦਾ ਬਰਕਰਾਰ ਰਹੇਗਾ ਤੇ ਲਗਭਗ ਸਾਰੇ ਹੀ ਖੇਤਰਾਂ ਦੇ ਵਿੱਚ ਜਿਹੜਾ ਮੌਸਮ ਹੈ ਮੀਂਹ ਰਹਿਤ ਰਹੇਗਾ ਤੇ ਧੁੱਪ ਜਿਹੜੀ ਇਸੇ ਤਰ੍ਹਾਂ ਬਰਕਰਾਰ ਰਹੇਗੀ ਗਰਮੀ। 30 ਤਰੀਕ ਤੋਂ ਇੱਕ ਪੱਛਮੀ ਸਿਸਟਮ ਮੌਸਮ ਵਿਭਾਗ ਦੇ ਮੁਤਾਬਕ ਦਸਤਕ ਦੇ ਸਕਦਾ ਹੈ। 30 ਤਰੀਕ ਤੋਂ ਲੈ ਕੇ 2 ਜੂਨ ਤੱਕ ਸਿਸਟਮ ਐਕਟੀਵੇਟ ਰਹੇਗਾ ਜੀ। ਬੱਦਲਵਾਈ ਪੰਜਾਬ ਦੇ ਵਿੱਚ ਬਣ ਸਕਦੀ ਹੈ। ਸੋ ਇਹ ਸਿਸਟਮ ਹੈ ਜਿਹੜਾ ਜੀ ਹਲਕੀ ਕਿਣਮਿਣ ਦੇ ਸਕਦਾ, ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਹੋ ਸਕਦਾ ਹੈ ਕਿ ਗਰਜ ਲਿਸ਼ਕ ਵਾਲੇ ਬੱਦਲ ਬਣਨ ਔਰ ਦੋ ਆਪਣੇ ਥੋੜ੍ਹੀ ਦੇਰ ਲਈ ਜਿਹੜੇ ਆ ਦਰਮਿਆਨੇ ਮੀਂਹ ਦੇ ਸਪੈਲ ਵੀ ਜਿਹੜੇ ਆ ਲਾ ਸਕਦੇ ਆ। 20-25% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੈ ਜਿਹੜੇ ਬਣ ਸਕਦੇ ਨੇ, ਖਾਸ ਕਰ ਆਪਣੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਔਰ ਨਾਲ ਲੱਗਦੇ ਜਿਹੜੇ ਖੇਤਰ ਹੈ ਅਤੇ ਬਾਕੀ ਲਗਭਗ ਮਾਲਵੇ ਦੇ ਪੂਰਬੀ ਖੇਤਰਾਂ ਤੱਕ ਹਵਾਵਾਂ ਜਿਹੜੀਆਂ ਨੇ ਚੱਲ ਸਕਦੀਆਂ ਨੇ। ਸੋ ਇਹ ਸਿਸਟਮ 30 ਤੋਂ ਲੈ ਕੇ 2 ਜੂਨ ਤੱਕ ਜਿਹੜਾ ਹੈ ਐਕਟੀਵੇਟ ਰਹਿ ਸਕਦਾ। ਹਾਲਾਂਕਿ ਕੱਲ੍ਹ ਵੀ ਆਸਾਰ ਨਹੀਂ ਹੈ ਕਿ 30 ਤਰੀਕ ਨੂੰ ਇਹ ਦਸਤਕ ਦੇਗਾ। 31 ਤੋਂ ਲੈ ਕੇ 2-3 ਤਰੀਕ ਤੱਕ ਇਹ ਸਿਸਟਮ ਬੱਦਲਵਾਈ ਜਿਹੜਾ ਦੇ ਸਕਦਾ ਹੈ ਅਤੇ ਹਲਕੀ ਕਿਣਮਿਣ ਜਿਹੜੀ ਆ ਦਰਜ ਕਰਾ ਸਕਦਾ ਹੈ। ਦੂਜੇ ਪਾਸੇ ਰੈੱਡ ਅਲਰਟ ਜਾਰੀ ਨੇ ਜੀ ਅੱਜ ਵੀ। ਉਸ ਤੋਂ ਬਾਅਦ ਜਿਹੜੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਗਰਮੀ ਦੇ ਪੱਖੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਹੀਟ ਵੇਵ ਉਸੇ ਤਰ੍ਹਾਂ ਜਾਰੀ ਹੈ ਅਤੇ ਰਿਕਾਰਡ ਤੋੜ ਪੱਧਰ ਹੈ ਜਿਹੜੇ ਦਰਜ ਹੋ ਰਹੇ ਨੇ ਗਰਮੀ ਦੇ। ਜੇਕਰ ਜ਼ਿਲ੍ਹਾਵਾਰ ਰਿਪੋਰਟ 'ਤੇ ਵੀ ਨਜ਼ਰ ਮਾਰੀਏ, ਸਕਰੀਨ 'ਤੇ ਦੇਖ ਸਕਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰ ਲਈਏ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਔਰ ਤਰਨਤਾਰਨ ਸਾਹਿਬ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਨੇ ਜੀ। ਦੂਜੇ ਪਾਸੇ ਦੁਆਬੇ ਦੇ ਖੇਤਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਔਰੇਂਜ ਅਲਰਟ ਜਿਹੜੇ ਆ ਗਰਮੀ ਦੇ ਜਾਰੀ ਨੇ।
ਉਸ ਤੋਂ ਬਾਅਦ ਜੀ ਸਭ ਤੋਂ ਜ਼ਿਆਦਾ ਜਿਹੜੇ ਜ਼ਿਲ੍ਹੇ ਤਪ ਰਹੇ ਨੇ ਜੀ, ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਦੱਸਦੇ ਆ ਰਹੇ ਹਾਂ, ਸਰਹੱਦੀ ਖੇਤਰ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ ਅਤੇ ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਰੈੱਡ ਅਲਰਟ ਜਾਰੀ ਨੇ ਜੀ। ਕਿਤੇ ਗਰਮੀ ਤੇ ਰਾਹਤ ਇਹਨਾਂ ਖੇਤਰਾਂ ਦੇ ਵਿੱਚ ਫਿਲਹਾਲ ਮਿਲਦੀ ਜਿਹੜੀ ਨਜ਼ਰ ਨਹੀਂ ਆ ਰਹੀ। ਬੱਦਲਵਾਈ ਵੀ ਇੱਥੇ ਬਹੁਤ ਘੱਟ ਅਸਾਰ ਨੇ ਕਿ 30 ਤਰੀਕ ਤੋਂ ਲੈ ਕੇ 2-3 ਤਰੀਕ ਤੱਕ ਬਣੇਗੀ ਅਤੇ ਇੱਥੇ ਬੱਦਲਵਾਈ ਨਹੀਂ ਬਣਨੀ ਜੀ। ਬੱਦਲਵਾਈ ਅਗਰ ਬਣਦੀ ਹੈ ਤਾਂ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਬਣ ਸਕਦੀ ਹੈ ਅਤੇ ਇੱਥੇ ਗਰਮੀ ਦਾ ਕਹਿਰ ਜਿਹੜਾ ਬਰਕਰਾਰ ਰਹੇਗਾ। ਸੋ ਇਹ ਸੀਗੀ ਜੀ ਆਉਂਦੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।